ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਵਿੱਚ। ਅੱਜ ਆਪਾਂ ਆਏ ਹਾਂ ਜੀ ਪਿੰਡ ਭੌਵਾਲ। ਇੱਥੇ ਮਾਰਨੇ ਆਪਾਂ ਅੱਜ ਏਸੀ ਦੇ ਐਲ। ਬਿਜਲੀ ਦਾ ਕੰਮ ਆਪਾਂ ਉਰੇ ਕਰਨਾ ਨਹੀਂ, ਬਿਜਲੀ ਦਾ ਕੰਮ ਉਰੇ ਕਰਿਆ ਹੋਇਆ। ਆਹ ਦੇਖੋ ਬੰਦੇ ਆਪਣੇ ਲੱਗੇ ਪਏ ਆ ਜੀ। ਉਹ ਦੇਖੋ ਜੀ, ਜੇਪੀ ਭਾਜੀ ਆਪਣੇ ਮਾਰ ਰਹੇ ਨੇ ਕਟਰ। ਕਰਦੇ ਕਰਦੇ ਖਾਲੀ ਪਈ ਆ। ਆ ਪਹਿਲਾ ਐਲ ਆ, ਇੱਕ ਐਲ ਆਪਾਂ ਨੇ ਮਾਰਤਾ ਜੀ। ਉਧਰ ਆਵਾਜ਼ਾਂ ਆ ਰਹੀਆਂ ਵੀ ਕਟਰ ਫੜ। ਆਹ ਦੇਖ ਮੁੰਡਾ ਔਖਾ ਹੁੰਦਾ ਆ।
ਓਏ ਇਹਨੂੰ ਬੰਦ ਕਰ ਲੈ ਸਾਲੇ ਨੂੰ। ਰਾਹੁਲ ਭਾਈ ਇੱਧਰ ਦੇਖੋ, ਕਹਿੰਦੇ ਕਟਰ ਕੁਟਰ ਮਾਰ ਕੇ ਮੁੰਡਾ ਲੱਗਾ ਝੀਰੀ ਕੱਢਣ ਪਏ।
ਹਾਂਜੀ ਮਹਾਰਾਜ, ਕਟਰ ਮਾਰਿਆ ਮੁੰਡੇ ਨੇ।
ਦੇਖੋ
ਦੇਖੋ ਆਪਣੀ ਆਪਣੀ ਸ਼ਕਲ ਦਿਖਾ ਬਾਈ ਦਾ ਕਟਰ ਕਿੱਦਾਂ ਮਾਰਿਆ।
ਮੇਰੀ ਸ਼ਕਲ ਦੇਖਣੀ ਤੁਸੀਂ, ਚੈੱਕ ਕਰਿਓ ਬਾਈ। ਮੈਂ ਮਾਰਿਆ, ਮੇਰੇ ਹਾਲਾਤ ਦੇਖੋ, ਇਹ ਦੇਖੋ ਜੀ ਸਾਫ਼ ਪਏ ਐ।
ਐਦਾਂ ਹੀ ਆ ਭਾਈ, ਕਿਆ ਕਰੀਏ ਹੁਣ, ਇਹਨੇ ਕੰਮ ਸਿੱਖਿਆ, ਜੇ ਅਸੀਂ ਸਿੱਖਿਆ ਸਾਨੂੰ ਵੀ ਮਾਰਨਾ ਪੈਂਦਾ, ਜੋ ਸਿੱਖਦਾ ਉਹਨੂੰ ਵੀ ਮਾਰਨਾ ਪੈਣਾ।
ਮਹਾਰਾਜ ਹੋਰ ਕੋਈ ਚੱਕਰ ਨਹੀਂ, ਇਹ ਮਿਹਨਤ ਬੋਲਦੀ ਆ। ਕਿਆ ਹੋ ਗਿਆ?
ਸਾਰਾ ਕੁ ਭਰ ਗਿਆ ਅੰਦਰ।
ਚੱਲ ਕੋਈ ਨਹੀਂ। ਆ ਦੇਖੋ ਜੀ, ਫੋਨ 'ਚ ਮਿੱਟੀ ਪਾਤੀ ਇਹਨੇ ਮੇਰੇ 'ਚ। ਇਹਨਾਂ ਨੂੰ ਅਕਲ ਨਹੀਂ ਆਉਣੀ ਕਦੇ, ਵਿਹੜੇ ਵਾਲੇ ਆ ਮੇਰੇ ਸਾਲੇ ਇਹ, ਇਹਨਾਂ ਨੂੰ ਅਕਲ ਉਕਲ ਨਹੀਂ ਆਉਣੀ।
ਦੋਸਤੋ ਉਰੇ ਭਾਈ ਨੇ ਬਣਾਉਣਾ ਹੈ, ਮਤਲਬ ਕਿ ਕੱਲ੍ਹ ਨੂੰ ਜਦ ਵੀ ਬਣਾਉਣਾ ਹੋਇਆ, ਅੱਜ ਨੂੰ, ਸਾਲ ਨੂੰ, ਦੋ ਸਾਲ ਨੂੰ ਉਰੇ ਬਣਾਉਂਗੇ ਇਹ ਡਬਲ ਸਟੋਰੀ। ਇਸ ਲਈ ਆਪਾਂ ਜਿਹੜੀ ਇਹ ਕਾਪਰ ਵਾਲੀ ਪਾਈਪ ਹੈ ਨਾ, ਇਹਨੂੰ ਉਰੇ ਨਹੀਂ ਆਪਾਂ ਲਾਉਣਾ ਉਰੇ, ਕਿਉਂਕਿ ਇਹਨਾਂ ਦੀ ਬਾਲਕੋਨੀ ਹੈ। ਇੱਥੇ ਬਣਾਉਣੀ ਸਾਈਡ ਪਰ, ਉਰੇ ਇਹਨਾਂ ਦਾ ਬਾਰਡਰ ਹੋਣਾ। ਇੱਥੇ ਆਪਣੇ ਐਂ ਪੈਪ ਆ ਜਿਹੜੇ ਰੇਤਾ ਰੂਤਾ ਸਾਫ਼ ਕਰਕੇ ਉਰੇ ਪਾਵਾਂਗੇ ਆਪਾਂ ਕਾਪਰ ਪਾਈਪ, ਤਾਂ ਕਿ ਜਦ ਕੱਲ੍ਹ ਨੂੰ ਇਹ ਡਬਲ ਸਟੋਰੀ ਮਕਾਨ ਹੋਣ, ਇਹਨਾਂ ਨੂੰ ਕੋਈ ਦਿੱਕਤ ਨਾ ਆਵੇ, ਪੈਪ ਨੂੰ ਇੱਧਰ ਉੱਧਰ ਨਾ ਕਰਨਾ ਪਵੇ। ਆਪਾਂ ਜਿਹੜੀ ਹੁਣ ਪੈਪ ਆ ਨਾ, ਪਹਿਲਾਂ ਨੂੰ ਸਾਈਡ ਪਰ ਤੇ ਆ ਦੇਖੋ, ਦਿਖਾ ਮੈਂ ਜ਼ੂਮ ਕਰਕੇ, ਜਿਹੜਾ ਥੱਲੇ ਤੇ ਨਾ ਇਹਨੂੰ ਇੰਨਾ ਜਗ੍ਹਾ ਘੇਰਾ ਤਾਂ ਕਿ ਜਿਹੜੀ ਲੈਂਟਰ ਨਾਲ ਆਪਾਂ ਮਸਾਲਾ ਪਾਉਣਾ ਉਹਦੀ ਪਕੜ ਬਣ ਜਾਵੇ। ਉਹਦੇ ਵਾਸਤੇ ਨਾ ਆਪਾਂ ਸਾਈਡਾਂ ਪਰ ਤੇ ਇਹਨੂੰ ਹੌਲੀ ਹੌਲੀ ਮਾੜਾ ਮਾੜਾ ਥੋੜ੍ਹਾ ਥੋੜ੍ਹਾ ਛਿੱਲ ਦੇਣਾ। ਛਿੱਲਣ ਦੇ ਬਾਅਦ ਆਪਾਂ ਇਹਨੂੰ ਪੈਪ ਨੂੰ ਮਤਲਬ ਕਿ ਜਿਹੜਾ ਛਿੱਲਿਆ ਹੋਊਗਾ ਉਹਦੇ ਉੱਚਾ ਵੱਢਣਾ, ਨੀਵਾਂ ਨਹੀਂ ਵੱਢਣਾ। ਜੇ ਨੀਵਾਂ ਵੱਢੇ ਤਾਂ ਵਿੱਚ ਮਾੜਾ ਮੋਟਾ ਪਾਣੀ ਚਲੇ ਜਾਂਦਾ। ਇਸ ਲਈ ਆਪਾਂ ਥੋੜ੍ਹਾ ਥੋੜ੍ਹਾ ਵੱਢਾਂਗੇ। ਪਹਿਲਾਂ ਆਪਾਂ ਭੰਨਾਂਗੇ ਇਹਨੂੰ ਸਾਈਡ ਪਰ ਤੇ ਵੱਢਾਂਗੇ ਬਾਅਦ ਚੋਂ ਪੈਪ ਨੂੰ। ਥੋੜ੍ਹਾ ਛਿੱਲ ਹੋ ਗਿਆ ਜੀ, ਦੇਖੋ ਆਹ ਦੇਖੋ ਆਪਾਂ ਇਹਨਾਂ ਨੂੰ ਪੰਡਤਾ ਚੰਗੀ ਤਰ੍ਹਾਂ। ਹੁਣ ਆਪਾਂ ਪੈਪ ਨੂੰ ਵੱਢਾਂਗੇ। ਆਹ ਦੇਖੋ ਇੰਨਾ ਪਹਿਲਾਂ ਮਸਾਲਾ ਉੱਪਰ ਤਾਂ ਆਪਾਂ ਇੰਨਾ ਡੂੰਘਾ ਕਰਤਾ, ਦੇਖੋ ਉਰੇ ਤੇ ਲੈ ਕੇ ਉਰੇ ਤੱਕ ਦਾ ਨਿਸ਼ਾਨ ਬਣਿਆ ਹੋਇਆ। ਆਪਾਂ ਇਹਨੂੰ ਵੱਢ ਕੇ ਦੇਖੋ ਜਿਹੜੀ ਆਹ ਹੈ ਨਾ, ਇਹਨੂੰ ਇੰਨੀ ਵੱਢਣਾ ਬਸ, ਮਤਲਬ ਕਿ ਜਿਹੜਾ ਆਹ ਪਾਣੀ ਨਾ ਜਾਵੇ ਸਾਈਡਾਂ ਪਰ ਤੇ ਉੱਪਰ ਦੇ ਪਾਸੇ ਤੇ ਪਰ ਆਪਣੇ ਮਸਾਲਾ ਪਾਣਾ ਇਹਦੇ ਨਾਲ ਥੱਲੇ ਤੇ ਜਿਹੜੀ ਥੱਲੇ ਪਾਣੀ ਹੋਊਗਾ, ਜਿਹੜੀ ਮਾੜੀ ਮੋਟੀ ਸੇਮ ਥੱਲੇ ਹੀ ਰਹਿ ਜਾਊਗੀ, ਇਹਦੇ ਉੱਪਰ ਨਹੀਂ ਆਊਗੀ।
ਲਿਆਇਆ ਜੀ ਸਮਾਨ, ਆ ਦੇਖੋ ਗੱਡੀ ਵਿੱਚ। ਸੁੱਖਾ ਬਾਈ ਆਪਣੀ ਥਾਰ ਵਿੱਚ ਲੈ ਕੇ ਆਇਆ, ਥਾਰ ਵਿੱਚ। ਸੁੱਖੇ ਬਾਈ, ਸਮਾਨ ਲਿਆਂਦਾ ਸਾਰਾ ਥਾਰ।
ਕਿਆ ਹੈ?
ਕਿੰਨਾ ਸੋਹਣਾ ਮੁੰਡਾ, ਮੁੰਡੇ ਦਾ ਵਿਆਹ ਵੀ ਹੈ, ਦੇਖੋ ਖੁਸ਼ੀ ਦੇਖ ਲਓ, ਨੂਰ ਦੇਖੋ ਚਿਹਰੇ ਤੇ ਕਿੱਦਾਂ ਆ।
ਵੇਲਾ ਪੰਜ ਦਿਨ ਤੱਕ ਵਿਆਹ ਹੈ, ਵਿਚਾਰਾ ਫਿਰ ਵੀ ਕੰਮ ਕਰਦਾ ਫਿਰਦਾ।
ਹੋਰ ਦੇਖ ਲਓ ਵਿਚਾਰੇ ਦੀ ਕਿੰਨੀ ਮਜਬੂਰੀਆਂ ਹੋ ਸਕਦੀਆਂ ਘਰ ਦੀਆਂ। ਘਰ ਦੀਆਂ ਕੋਈ ਮਜਬੂਰੀ ਨਹੀਂ, ਜਿਹੜੇ ਸ਼ੌਂਕਾਂ ਦੇ ਪੱਟੇ ਹੋਏ ਨਾ, ਫਿਰ ਏਦਾਂ ਵਿਆਹ ਏਦਾਂ ਦਾ ਕਰਨਾ, ਫਿਰ ਪਤਾ ਲੱਗਦਾ ਵੀ ਏਦਾਂ ਪੈਸੇ ਪੂਰੇ ਹੁੰਦੇ ਉਹਦੇ।
ਐ ਨਹੀਂ ਕਹਿਣਾ, ਕੱਲ ਨੂੰ ਚਿੱਠੀ ਆਉਣੀ ਆ ਅਗਲੇ ਦੀ।
ਕੱਲ ਚਿੱਠੀ ਆਉਣੀ ਆ
ਖੁਸ਼ੀ ਚੜੀ ਪਈ ਆ। ਚਿੱਠੀ ਆਉਣੀ ਹੈ ਨਾ। ਹਾਂ, ਖੁਸ਼ੀ ਚੜੀ ਪਈ ਐ ਨਹੀਂ ਕਹਿਣਾ।
ਐ ਸੁੱਖੇ ਬਾਈ, ਤਾਂ ਹੀ
ਖੁਸ਼ੀ ਬਹੁਤ ਹੈ।
ਯਾਰ ਉਹ ਟੇਪ ਵੀ ਆਪਣਾ
ਉਹ ਕਾਪਰ ਪੈਪ ਬਣਾਉਣ ਲੱਗ ਗਿਆ ਸੁੱਖਾ ਬਾਈ ਮਾਂ ਦਾ ਟੇਪ। ਦੇਖ ਲਓ ਮੁੰਡੇ ਦਾ ਵਿਆਹ ਹੈ, ਮੁੰਡੇ ਦੇਖ ਲਓ ਕਿੰਨੇ ਕੰਮ ਪਏ ਹੋਏ ਆ। ਇੱਧਰ ਦੇਖੋ ਜੇਪੀ ਬਾਈ,
ਪਹਿਲਾਂ ਇਹਦਾ ਫੋਨ ਭੰਨਣਾ, ਬਾਕੀ ਕੰਮ ਬਾਅਦ ਚ। ਬਲੌਗ ਬਲੂਗ ਮਾਰ ਦੋ ਇਹਦੇ।
ਕਰਨ ਕਰਨ ਦੇਖ ਲਾ,
ਕਿਆ ਦੇਖ ਲਿਆ ਕਰਨਾ ਕੁਛ ਨਹੀਂ, ਜਦ ਵੀ ਫੋਨ ਕੱਢੇ ਗਾਲ ਕੱਢ ਦੇ ਵਿੱਚ ਦੇਖੀ, ਆਪੇ ਹਟ ਜਾਣੇ ਨੇ।
ਮੁੰਡੇ ਦਾ ਵਿਆਹ ਹੈ ਬਾਈ, ਦੇਖ ਲਓ ਵਿਚਾਰਾ।
ਕੱਢਦੇ ਕੱਢਦੇ ਇੰਨਾ ਟਾਈਮ
ਆ ਤਾਂ ਪਾਉਣ ਲੱਗਿਆ ਪੈਪ। ਸੁੱਖਾ ਬਾਈ ਦੇਖੋ ਤਾਂ, ਹਲੇ ਆਵਾਜ਼ ਨਹੀਂ ਆਈ ਸੁੱਖੇ ਬਾਈ ਦੀ। ਜੇ ਉਹਨਾਂ ਦੀ ਆਵਾਜ਼ ਆਉਣੀ ਜਦੇ ਆਪਾਂ ਪੈਪ ਪਾ ਦੇਣੀ ਹੈ। ਇੱਕ ਮਿੰਟ ਰੁਕੀ, ਆਪਾਂ ਪਾ ਦੇ ਪੈਪ ਜੀ। ਇੱਕ ਮਿੰਟ ਰੁਕੋ, ਇੱਕ ਮਿੰਟ। ਭੇਜਦਾ ਭੇਜਦਾ, ਇੱਕ ਮਿੰਟ ਸ਼ੈਨ ਥੋੜਾ ਮੰਗਦਾ ਸੁੱਖਾ ਬਾਈ। ਇੱਧਰ ਬਾਲ ਕੇ ਇੱਥੇ ਬਣਾਈ ਉਰੇ ਕੰਦੇ
ਅੱਛਾ ਫਿਰ ਉੱਥੇ
ਤੈਨੂੰ ਸਲਾਹ ਦਈਏ ਬੁੱਢੀ ਜੀ। ਉਹ ਸੁੱਖੇ ਬਾਈ ਨੂੰ ਦਿਖਾ ਯਾਰ, ਸੁੱਖਾ ਬਾਈ ਦਿਖਾ ਕਿੱਦਾਂ ਪੈਪ ਤੇ ਟੇਪ ਮਾਰਦਾ। ਸੁੱਖੇ ਬਾਈ ਬੋਲ ਵੀ ਨਹੀਂ, ਪੈਪ ਮਾਰ ਕੇ ਟੇਪ ਵੀ ਕਾ ਪਾਣੀ ਹੈ।
ਇਹ ਟੇਪ ਅਸੀਂ ਤਾਂ ਮਾਰ ਰਹੇ ਹਾਂ ਤਾਂ ਕਿ ਜਿਹੜਾ ਬਾਰਿਸ਼ ਦਾ ਪਾਣੀ ਉਹ ਵਿੱਚ ਨਾ ਜਾਵੇ। ਹਾਂਜੀ, ਬੋਲਣ ਤੇ ਮਜਬੂਰ ਕੀਤਾ ਉਸ ਪੈਜਲ ਨੇ।
ਸੁੱਖਾ ਬਾਈ ਦੇਖ ਲਾ, ਵਿਚਾਰਾ ਆਪ ਲੱਗਿਆ ਕੰਮ ਕਰਨ ਸਾਰਾ।
ਐਣਾ ਤੇਰੇ ਦਿਮਾਗ 'ਚ
ਇੱਧਰ ਦੇਖ ਲੈ ਚੇਲੇ ਚਾਰੇ ਤਿੰਨੇ ਵਿਹਲੇ ਖੜੇ ਆ। ਇੱਧਰ ਯਾਰ ਨਹੀਂ ਏਦਾਂ ਫਿਰਦੇ ਆ। ਭਾਈ ਸੁੱਖਾ ਬਾਈ ਦੇ ਸੀਮੈਂਟ ਕਿੱਦਾਂ ਪਾ ਰਿਹਾ। ਆਹ ਦੇਖੋ, ਇਹ ਪ੍ਰੋਪਰ ਤਰੀਕੇ ਨਾਲ ਕੰਮ ਹੁੰਦਾ ਜੀ। ਇਹਦੇ 'ਚ ਆਪਾਂ ਸੀਮੈਂਟ ਪਾ ਦੇਣਾ ਨਾ, ਉਹਦੀ ਸਟਰੈਂਥ ਵਧੀਆ ਹੋ ਜਾਂਦੀ ਆ। ਆਪਾਂ ਬਣਾ ਦਾ ਦੇਖੋ ਪੂਰਾ ਕੰਮ ਕਰਤਾ ਓਕੇ।
ਉੱਪਰ ਫਿਰ ਕਰੂਗਾ ਥੋੜਾ ਜਿਹਾ ਐ ਕਰਕੇ ਰਹਿਣ ਦੇ, ਰਹਿਣ ਦੇ, ਮਾੜਾ ਮਾੜਾ ਪਾ ਦੇ।
ਹੁਣ ਹੱਥ ਧੋ ਕੇ ਮਾੜਾ ਮਾੜਾ ਪਾ ਦੇ ਬਸ।
ਹਾਂ।
ਹਾਂ ਮੁੰਡਾ ਦੇਖੋ, ਇਹਨੇ ਵੀ ਪੂਰੀ ਮਿਹਨਤ ਕਰੀ ਅੱਜ ਬਾਈ। ਕਟਰ ਦਸ ਮਿੰਟ ਚ ਮਾਰਤਾ ਇਹਨੇ ਤਿੰਨਾਂ ਐਲਾ ਕੱਢਣੇ ਨੂੰ ਮੈਂ ਅੱਧਾ ਘੰਟਾ ਲਾਤਾ ਜਾਣੀ।
ਕੱਢੇ ਫਿਰ ਰਾਹੁਲ ਤੇ।
ਆਪਣਾ ਹੋ ਗਿਆ ਜੀ ਕੰਮ ਫਾਈਨਲ ਆ। ਦੇਖੋ ਆਪਾਂ ਉਰੇ ਕਾਪਰ ਪੈਪ ਪਾਤੀ ਉੱਪਰ। ਆਪਾਂ ਨੇ ਜਿਹੜੀ ਐਨ ਐਂਡ ਪਰ ਜਿੱਥੇ ਲੈਂਟਰ ਖਤਮ ਹੁੰਦਾ ਉਹਦੇ ਨਾਲ ਪੈਪ ਪਾਉਣ ਦਾ ਮਤਲਬ ਇਹ ਆ ਕਿ ਕੱਲ੍ਹ ਨੂੰ ਕੋਈ ਜਦ ਆਪਾਂ ਸੀਲਿੰਗ ਕਰਨੀ ਹੈ, ਸੀਲਿੰਗ ਨਾਲ ਛੇ ਕੁ ਇੰਚ ਡਾਊਨ ਕਰੀਏ, ਆਪਾਂ ਥੱਲੇ ਵਾਲੇ ਰਦੇ 'ਤੇ ਕਰਦੇ ਤਾਂ ਕੱਲ੍ਹ ਨੂੰ ਸੀਲਿੰਗ ਵਾਲੇ ਪੇਚ ਮਾਰ ਸਕਦਾ ਜੀ ਇਹਦੇ ਵਿੱਚ। ਇੱਧਰ ਵੀ ਆਪਾਂ ਕਰਤਾ ਡਰੇਨਾਂ ਨੇ ਭਾਜੀ ਨੇ ਪਲੰਬਰ ਤੇ ਪਵਾ ਲਈਆਂ ਸੀ, ਅਸੀਂ ਸਿਰਫ ਕਾਪਰ ਕਾਪਰ ਪਾਈ ਹੈ। ਉਰੇ ਆਪਣਾ ਏਸੀ ਲੱਗਣਾ, ਆਪਣੇ ਤਿੰਨ ਤਿੰਨ ਏਸੀ ਲਾਏ ਉਰੇ ਆਪਣੇ ਤਿੰਨ ਕਮਰੇ ਜ਼ਿਆਦਾ ਸੀ ਭਾਈ ਕਹਿੰਦੇ ਆਪਾਂ ਤਿੰਨ ਏਸੀ ਲਵਾਉਣੇ ਆ ਟੋਟਲ। ਖਰਚਾ ਬਹੁਤ ਹੁੰਦਾ ਤੁਹਾਨੂੰ ਪਤਾ ਹੀ ਆ। ਆਹ ਦੇਖੋ ਇੱਧਰ ਵੀ ਸੇਮ ਪਲੰਬਰ ਨੇ ਪੈਪ ਪਾਤੀ ਤੇ ਡਰੇਨ ਵਾਲੀਆਂ, ਅਸੀਂ ਸਿਰਫ ਕਾਪਰ ਪਾ ਰਹੇ ਹਾਂ। ਦੇਖੋ ਪਾਤੀ ਕਾਪਰ ਇੱਥੇ।
ਮਿਸਤਰੀ ਭਾਈ ਦਾ ਬਹੁਤ ਕਾਰੀਗਰ ਸੀ ਬੰਦੇ ਨੇ, ਦੇਖੋ ਐਨ ਕੰਧਾ ਕੁੰਦਾ ਐਨ ਸਫਾਈ ਨਾਲ ਕੰਮ ਕਰੇ ਸਾਰਾ। ਹਾਂ ਮੁੰਡਾ ਜੇਪੀ ਬਾਈ, ਨਿਬੜ ਗਿਆ ਜੀ ਕੰਮ, ਚੱਲੀਏ ਘਰ ਨੂੰ ਫਿਰ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।